ਸ਼੍ਰੀ ਅਕਾਲ ਤਖਤ ਸਕੱਤਰੇਤ ਵੱਲੋਂ ਚਿੱਠੀ ਜਨਤਕ ਕੀਤੀ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸਪਸ਼ਟੀਕਰਨ ਮੰਗਿਆ, ਸਤਾਰਾਂ ਸਾਬਕਾ ਮੰਤਰੀਆਂ ਤੋਂ ਇਹ ਸਪਸ਼ਟੀਕਰਨ ਮੰਗਿਆ ਗਿਆ। ਪੰਦਰਾਂ ਦਿਨਾਂ ਦੇ ਅੰਦਰ ਸਪਸ਼ਟੀਕਰਨ ਭੇਜਣ ਦੀ ਹਦਾਇਤ ਇਸ ਚਿੱਠੀ ਦੇ ਵਿੱਚ ਦਿੱਤੀ ਗਈ ਹੈ। ਸਤਾਰਾਂ ਸਾਬਕਾ ਮੰਤਰੀਆਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ, ਤਾਂ ਹੁਣ ਚਿੱਠੀ ਜਨਤਕ ਕਰ ਦਿੱਤੀ ਗਈ ਹੈ। ਪੰਦਰਾਂ ਦਿਨਾਂ ਦੇ ਅੰਦਰ ਸਪਸ਼ਟੀਕਰਨ ਭੇਜਣ ਦੀ ਇਸ ਦੇ ਵਿੱਚ ਹਦਾਇਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਣ ਸਪਸ਼ਟੀਕਰਨ ਮੰਗਿਆ, ਪੰਦਰਾਂ ਦਿਨਾਂ ਦਾ ਸਮਾਂ ਦਿੱਤਾ ਗਿਆ। ਸਤਾਰਾਂ ਸਾਬਕਾ ਮੰਤਰੀਆਂ ਤੋਂ ਇਹ ਸਪਸ਼ਟੀਕਰਨ ਮੰਗਿਆ ਗਿਆ। ਸ਼੍ਰੀ ਅਕਾਲ ਤਖਤ ਸਕੱਤਰੇਤ ਵੱਲੋਂ ਚਿੱਠੀ ਜਨਤਕ ਕੀਤੀ ਗਈ ਹੈ, ਪੰਦਰਾਂ ਦਿਨਾਂ ਦੇ ਅੰਦਰ ਸਪਸ਼ਟੀਕਰਨ ਦੀ ਮੰਗ ਕੀਤੀ ਗਈ ਹੈ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਣ ਸਪਸ਼ਟੀਕਰਨ ਦੀ ਮੰਗ ਇੱਥੇ ਕੀਤੀ ਹੈ ਤੇ ਉੱਥੇ ਹੀ ਇਹ ਦੱਸ ਦਈਏ ਕਿ ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸਨ, ਤਾਂ ਪਹਿਲਾਂ ਜੋ ਹੈ ਸਪਸ਼ਟੀਕਰਨ ਦਿੱਤਾ ਗਿਆ ਸੀ ਤੇ ਹੁਣ ਚਿੱਠੀ ਜਨਤਕ ਕੀਤੀ ਗਈ ਹੈ। ਸਤਾਰਾਂ ਸਾਬਕਾ ਮੰਤਰੀਆਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਸੀ। ਪੰਜ ਸਿੰਘ ਸਾਹਿਬਾਨਾਂ ਦੀ ਜਦੋਂ ਮੀਟਿੰਗ ਹੋਈ ਸੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਣ ਸਪਸ਼ਟੀਕਰਨ ਸਤਾਰਾਂ ਸਾਬਕਾ ਮੰਤਰੀਆਂ ਤੋਂ ਵੀ ਮੰਗਿਆ, ਜੋ ਉਸ ਸਮੇਂ ਮੰਤਰੀ ਸਨ, ਉਹਨਾਂ ਤੋਂ ਇਹ ਸਪਸ਼ਟੀਕਰਨ ਮੰਗਿਆ ਗਿਆ। ਪੰਦਰਾਂ ਦਿਨਾਂ ਦੇ ਅੰਦਰ ਸਪਸ਼ਟੀਕਰਨ ਭੇਜਣ ਦੀ ਹਦਾਇਤ ਇੱਥੇ ਦਿੱਤੀ ਗਈ ਹੈ। ਸ਼੍ਰੀ ਅਕਾਲ ਤਖਤ ਸਕੱਤਰੇਤ ਵੱਲੋਂ ਚਿੱਠੀ ਜਨਤਕ ਕੀਤੀ ਗਈ ਹੈ, ਸਤਾਰਾਂ ਸਾਬਕਾ ਮੰਤਰੀਆਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ। ਤਾਂ ਇਸ ਸਮੇਂ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜ ਗਏ ਨੇ। ਗਰੇਵਾਲ ਸਾਹਿਬ, ਹੁਣ ਇੱਕ ਚਿੱਠੀ ਜਨਤਕ ਕੀਤੀ ਗਈ ਹੈ ਤਾਂ ਪੰਦਰਾਂ ਦਿਨਾਂ ਦੇ ਅੰਦਰ ਸਪਸ਼ਟੀਕਰਨ ਭੇਜਣ ਦੀ ਹਦਾਇਤ ਇਸ ਦੇ ਵਿੱਚ ਦਿੱਤੀ ਗਈ ਹੈ ਉਹਨਾਂ ਸਤਾਰਾਂ ਮੰਤਰੀਆਂ ਨੂੰ ਜੋ ਉਸ ਸਮੇਂ ਤੇ ਸੱਤਾ ਵਿੱਚ ਸਨ। ਜੀ, ਕੀ ਕਹੋਗੇ?
ਦੇਖੋ, ਇਹ ਪਿਛਲੇ ਦਿਨਾਂ 'ਚ ਇਸ ਗੱਲ ਦਾ ਜਿਹੜਾ ਮੀਟਿੰਗ ਹੋਈ ਸੀ, ਉਹਦੇ ਵਿੱਚ ਆਇਆ ਸੀ ਇਹ ਕਿ ਜਿੰਨੇ ਵੀ ਜਿਹੜੇ ਮੰਤਰੀ ਸਰਕਾਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਰਹੇ, ਉਹਨਾਂ ਤੋਂ ਵੀ ਪੱਖ ਜਿਹੜਾ ਵਾ ਉਹ ਮੰਗਿਆ ਗਿਆ ਵਾ, ਤੇ ਉਹ ਤਾਂ ਉਸ ਦਿਨ ਤੋਂ ਹੀ ਲਾਗੂ ਹੋ ਜਾਣਾ ਸੀ ਪੰਦਰਾਂ ਦਿਨ ਦਾ, ਤੇ ਚਿੱਠੀਆਂ ਲੇਟ ਪਹੁੰਚੀਆਂ। ਪਰ ਇਸ ਤੋਂ ਪਹਿਲਾਂ ਹੀ ਜਦੋਂ ਸਿੰਘ ਸਾਹਿਬ ਦਾ ਹੁਕਮ ਆਇਆ ਤੇ ਡਾਕਟਰ ਚੀਮਾ ਤੇ ਹੋਰ ਜਿਹੜੇ ਦੋ ਸਾਥੀ ਉਹਨਾਂ ਦੇ, ਉਹ ਆਪਣਾ ਪੱਖ ਆ ਜਿਹੜਾ ਉਹ ਦੇ ਆਏ ਨੇ। ਸੋ ਇਸ ਕਰਕੇ ਪੰਦਰਾਂ ਦਿਨ ਦਾ ਟਾਈਮ ਦਿੱਤਾ ਗਾ। ਉਹ ਉਹ ਗੱਲ ਸਿੰਘ ਸਾਹਿਬ ਦੀ ਮੀਟਿੰਗ ਦੇ ਵਿੱਚ ਫਾਈਨਲ ਹੋਈ ਸੀ, ਤੇ ਉਹਨਾਂ ਤੋਂ ਵੀ ਇਸ ਗੱਲ ਦਾ ਮੰਗਿਆ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਜੋ ਗੱਲ ਕਹੀ ਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹ ਪੰਦਰਾਂ ਦਿਨ ਦਾ ਦਿੱਤਾ ਟਾਈਮ, ਤੇ ਉਸ ਲਈ ਆਪਣਾ ਪੱਖ ਸਪਸ਼ਟ ਕਰਨ ਜਾ ਰਹੇ ਨੇ। ਦੋ ਤਿੰਨ ਜਾਣੇ ਜਾ ਚੁੱਕੇ ਆ, ਬਾਕੀ ਰਹਿੰਦੇ ਚਲੇ ਜਾਣਗੇ। ਜੀ
ਜੀ ਗਰੇਵਾਲ ਸਾਹਿਬ, ਕੀ ਬਾਕੀ ਜਿਹੜੇ ਮੰਤਰੀ ਰਹੇ ਉਸ ਸਮੇਂ ਦੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ, ਉਸ ਤੋਂ ਬਾਅਦ ਸਪਸ਼ਟੀਕਰਨ ਦੇਣਗੇ ਆਪਣਾ ਜੋ ਇਹ ਸਮਾਂ ਦਿੱਤਾ ਗਿਆ, ਕਿਉਂਕਿ ਚਿੱਠੀ ਤੇ ਵੀ ਜੋ ਡੇਟ ਹੈ ਉਹ ਪਹਿਲਾਂ ਦੀ ਹੈ, ਦੋ ਤਿੰਨ ਦਿਨ ਪਹਿਲਾਂ ਦੀ ਹੈ? ਜੀ
ਆ ਮੈਂ ਉਹੀ ਕਹਿ ਰਿਹਾ, ਜਿਸ ਦਿਨ ਪਿੱਛੇ ਮੀਟਿੰਗ ਹੋਈ ਸੀ ਉਸ ਦਿਨ ਐਲਾਨ ਹੋਇਆ ਸੀਗਾ। ਦੋ ਚਿੱਠੀਆਂ ਚਿੱਠੀਆਂ ਜਿਹੜੀਆਂ ਡਾਕ ਰਾਹੀਂ ਪਹੁੰਚਦੀਆਂ, ਉਹਨਾਂ ਕੋਲੇ ਦੋ ਦਿਨ ਲੱਗ ਗਏ ਨੇ। ਸੋ ਇਸ ਕਰਕੇ ਇਹ ਤਾਂ ਉਸੇ ਦਿਨ ਹੀ ਦੱਸ ਦਿੱਤਾ ਗਿਆ ਸੀ ਤੇ ਇਹ ਆਪਣਾ ਜਿਹੜਾ ਪੱਖ ਆ ਉਹ ਉਹ ਆ ਕੇ ਇੱਥੇ ਦੇ ਦੇਣਗੇ ਤੇ ਉਸ ਤੋਂ ਬਾਅਦ ਸਿੰਘ ਸਾਹਿਬ ਉਹਨੂੰ ਵਿਚਾਰਨਗੇ, ਫਿਰ ਉਸ ਤੋਂ ਬਾਅਦ ਅਗਲਾ ਫੈਸਲਾ ਕੀ ਲੈਂਦੇ ਆ ਇਹ ਉਹ ਦੱਸਣਗੇ।
ਜੀ, ਬਹੁਤ ਸ਼ੁਕਰੀਆ ਗਰੇਵਾਲ ਸਾਹਿਬ Living India News ਨਾਲ ਜੁੜਨ ਦੇ ਲਈ। ਤਾਂ ਸਤਾਰਾਂ ਸਾਬਕਾ ਮੰਤਰੀਆਂ ਤੋਂ ਹੁਣ ਸਪਸ਼ਟੀਕਰਨ ਮੰਗਿਆ ਗਿਆ। ਕੁਝ ਮੰਤਰੀ ਆ ਚੁੱਕੇ ਨੇ, ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਆਉਣਗੇ। ਪੰਦਰਾਂ ਦਿਨਾਂ ਦੇ ਅੰਦਰ ਸਪਸ਼ਟੀਕਰਨ ਭੇਜਣ ਦੀ ਹਦਾਇਤ ਇਸ ਚਿੱਠੀ ਦੇ ਵਿੱਚ ਕੀਤੀ ਗਈ ਹੈ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਣ ਚਿੱਠੀ ਜਨਤਕ ਕੀਤੀ ਗਈ ਹੈ, ਸਕੱਤਰੇਤ ਵੱਲੋਂ ਚਿੱਠੀ ਜਨਤਕ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਪੰਦਰਾਂ ਦਿਨਾਂ ਦੇ ਅੰਦਰ ਸਪਸ਼ਟੀਕਰਨ ਮੰਗਿਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸਪਸ਼ਟੀਕਰਨ ਮੰਗਿਆ, ਸਤਾਰਾਂ ਸਾਬਕਾ ਮੰਤਰੀਆਂ ਤੋਂ ਇਹ ਸਪਸ਼ਟੀਕਰਨ ਮੰਗਿਆ ਗਿਆ ਹੈ। ਤੇ ਦੇਖਿਆ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੇ ਨੇ, ਸਪਸ਼ਟੀਕਰਨ ਦੇ ਚੁੱਕੇ ਨੇ ਤੇ ਉੱਥੇ ਇਹ ਵੇਖਿਆ ਜਾ ਸਕਦਾ ਲਿਸਟ ਸਤਾਰਾਂ ਸਾਬਕਾ ਮੰਤਰੀਆਂ ਦੀ, ਇਹ ਉਹ ਲਿਸਟ ਤੇ ਇਹ ਉਹ ਚਿੱਠੀ ਜਿਸ ਦੇ ਵਿੱਚ ਸਪਸ਼ਟੀਕਰਨ ਦੀ ਮੰਗ ਕੀਤੀ ਗਈ ਹੈ।